ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ laljit Singh Bhullar aam ਪਾਰਟੀ ਵੱਲੋਂ ਅੱਜ ਸਾਡੇ ਵਾਰਡ ਨੰਬਰ ਦੋ ਤੋਂ ਸ- ashok ਕੁਮਾਰ ਨੂੰ ਐਸਸੀ ਵਿੰਗ ਦਾ ਪ੍ਰਧਾਨ ਬਣਾਇਆ ਗਿਆ, auto ਯੂਨੀਅਨ ਦਾ ਪ੍ਰਧਾਨ ਬਣਾਇਆ ਗਿਆ ਤੇ ਆਪਣੇ ਸੌ ਪਰਿਵਾਰ ਤੋਂ ਵੱਧ shamil ਅ, aam ਪਾਰਟੀ ਵਿੱਚ ਕੀਤੇ ਗਏ। ਸ- ਉਹਨਾਂ ਦੇ ਵਿੱਚੋਂ ਸ- ਸੋਨੂ ਜੀ, ਸਾਈਂ ਜੀ, ashok ਕੁਮਾਰ, ਪ੍ਰਗਟ ਸਿੰਘ, ਹੰਸਰਾਜ ਲਾਡੀ, ਅ, ਬਖਸ਼ੀਸ਼ ਸਿੰਘ ਸਿਰਜਾ ਤੇ ਇੱਕ ਸਰੂਪ ਸਿੰਘ ਤੇ ਅ, ਚੰਦ, saurabh, ਗੌਰਵ ਤੇ ਯਾਨੀ ਕਿ ਸੌ ਪਰਿਵਾਰ ਹੀ ਕਹਿ ਲਓ ਵੀ ਸਾਡਾ ਜੋ ਵਾਰਡ ਦੇ ਜਿੰਨੇ ਵੀ ਮੈਂਬਰ ਹੈਗੇ ਸਾਰੇ ਅਕਾਲੀ ਦਲ ਕਾਂਗਰਸ ਨੂੰ ਛੱਡ ਕੇ ਤੇ aam ਪਾਰਟੀ ਵਿੱਚ shamil ਹੋਏ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਸਰ, ਆਪਾਂ ਲੋਕਾਂ ਨੂੰ ਇਹੋ ਅਪੀਲ ਕਰਾਂਗੇ, ਸਰਦਾਰ laljit Singh Bhullar ਆਪਣੇ ਬਹੁਤ ਵਧੀਆ ਆਪਾਂ ਨੂੰ ਨੇਤਾ ਮਿਲੇ ਆ, ਯਾਨੀ ਕਿ ਮੰਤਰੀ ਮਿਲੇ ਆ, ਇਹਨਾਂ ਦੀ ਵੱਧ ਚੜ੍ਹ ਕੇ ਵੋਟ ਪਾਈਏ ਤੇ ਇਹਨਾਂ ਨੂੰ ਆਪਾਂ ਉੱਪਰ।